ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪੁਰਾਣੇ ਵੇਲਿਆਂ ਦੀ ਗੱਲ ਹੈ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਪੰਡਤ ਰਿਹਾ ਕਰਦਾ ਸੀ। ਕਹਿੰਦੇ ਉਹ ਆਪਣੀ ਪਤਨੀ ਦੇ ਪੁੱਤਰ ਦੇ ਨਾਲ ਉਸ ਨਗਰ 'ਚ ਬੜੀ ਖੁਸ਼ੀ-ਖੁਸ਼ੀ ਰਹਿੰਦਾ ਸੀ। ਪੰਡਤ ਬੜਾ ਗਿਆਨਵਾਨ ਤੇ ਸੂਝਵਾਨ ਸੀ। ਪੰਡਤ ਨੇ ਜਦੋਂ ਆਪਣੀ ਹੋਸ਼ ਸੰਭਾਲੀ ਅਤੇ ਗਿਆਨਵਾਨ ਹੋਇਆ, ਉਦੋਂ ਤੋਂ ਹੀ ਇੱਕ ਪੱਤਰ ਤੇ ਪੋਥੀ ਲਿਖਦਾ ਸੀ। ਉਹ ਗਿਆਨਵਾਨ ਹੋਣ ਕਰਕੇ ਰਾਜੇ ਦੇ ਦਰਬਾਰ 'ਚ ਉਹਨੂੰ ਰੋਜ਼ ਬੁਲਾਇਆ ਜਾਂਦਾ ਸੀ। ਕਹਿੰਦੇ ਹੋਰ ਵੀ ਲੋਕਾਂ ਦੇ ਨਾਲ ਮੁਲਾਕਾਤ ਹੁੰਦੀ ਸੀ, ਜਿਸ ਕਾਰਨ ਉਹਦਾ ਸਾਰਾ ਸਮਾਂ ਦਿਨ ਦਾ ਐਵੇਂ ਹੀ ਬੀਤ ਜਾਇਆ ਕਰਦਾ ਸੀ। ਜਦੋਂ ਰਾਤ ਨੂੰ ਘਰ ਆਇਆ ਕਰਦਾ ਤੇ ਥੱਕਿਆ ਹਾਰਿਆ ਸੌਂ ਜਾਇਆ ਕਰਦਾ ਸੀ। ਪਿਓ ਆਪਣੇ ਪੁੱਤਰ ਵੱਲ ਜਮਾਂ ਧਿਆਨ ਨਹੀਂ ਸੀ ਦਿੰਦਾ ਅਤੇ ਮਾਂ ਦੇ ਲਾਡ ਪਿਆਰ ਦੇ ਨਾਲ ਪੁੱਤਰ ਹੌਲੀ-ਹੌਲੀ ਵਿਗੜਦਾ ਗਿਆ। ਉਹਨਾਂ ਸੋਚਿਆ ਕਰਨਾ ਕਿ ਉਹ ਪੜ੍ਹਨ ਲਈ ਗਿਆ, ਪਰ ਉਹਨੇ ਗਲਤ ਲੋਕਾਂ ਦੀ ਸੰਗਤ ਕਰ ਲਈ ਤੇ ਘਰ ਵਾਪਸ ਆ ਜਾਇਆ ਕਰਨਾ। ਹੌਲੀ-ਹੌਲੀ ਪੁੱਤਰ ਕੋਈ ਸੋਲਾਂ ਸਤਾਰਾਂ ਵਰ੍ਹਿਆਂ ਦਾ ਹੋ ਗਿਆ। ਇੱਕ ਦਿਨ ਇੱਕ ਸਮਾਂ ਆਇਆ ਤੇ ਉਦੋਂ ਕੀ ਹੋਇਆ ਕਿ ਇੱਕ ਮੰਦਰ ਦੇ ਵਿੱਚ ਬੜੀ ਵੱਡੀ ਚੋਰੀ ਹੋਈ। ਉੱਥੋਂ ਜਦੋਂ ਚੋਰੀ ਹੋਈ ਤੇ ਨਾਲ ਦੀ ਨਾਲ ਉਹਨਾਂ ਸਾਰੇ ਲੋਕਾਂ ਨੂੰ ਫੜ ਲਿਆ। ਜਦੋਂ ਫੜ ਕੇ ਰਾਜੇ ਦੇ ਕੋਲ ਲਿਆਂਦਾ ਗਿਆ ਤਾਂ ਦੇਖਿਆ ਗਿਆ ਕਿ ਉਹਦੇ ਵਿੱਚ ਉਹ ਪੰਡਤ ਦਾ ਪੁੱਤਰ ਵੀ ਸ਼ਾਮਲ ਸੀ। ਮੰਤਰੀ ਨੇ ਦੱਸਿਆ ਕਿ ਰਾਜਾ, ਇਹਦੇ ਵਿੱਚ ਉਹ ਪੰਡਤ ਦਾ ਪੁੱਤਰ ਵੀ ਹੈ। ਰਾਜਾ ਕਹਿੰਦਾ ਕਿ ਉਹ ਤਾਂ ਇੰਨਾ ਗਿਆਨਵਾਨ ਤੇ ਸੂਝਵਾਨ ਹੈ, ਉਹਦਾ ਪੁੱਤਰ ਚੋਰੀ ਕਰਦਾ ਪਿਆ ਹੈ। ਰਾਜੇ ਨੇ ਇੱਕ ਸੈਨਿਕ ਨੂੰ ਹੁਣ ਪੰਡਤ ਦੇ ਘਰ ਭੇਜਿਆ ਤੇ ਪੰਡਤ ਨੂੰ ਕਿਹਾ ਕਿ ਤੁਸੀਂ ਮੇਰੇ ਕੋਲ ਆਵੋ। ਹੁਣ ਸੈਨਿਕ ਨੂੰ ਕਿਹਾ ਤੇ ਜਾ ਕੇ ਸਾਰੀ ਗੱਲ ਦੱਸਦੇ ਹਨ ਤੇ ਉਹਦਾ ਜਿਹੜਾ ਪੁੱਤਰ ਹੈ ਉਹ ਚੋਰੀ ਕਰਦਾ ਪਿਆ ਸੀ। ਉਹਨੇ ਕਿਹਾ ਕਿ ਠੀਕ ਹੈ। ਹੁਣ ਉਸੇ ਕੋਲ ਗਏ ਤੇ ਜਾ ਕੇ ਕਿਹਾ, ਪੰਡਤ ਜੀ, ਤੁਹਾਨੂੰ ਰਾਜੇ ਨੇ ਬੁਲਾਇਆ ਤੇ ਰਾਜੇ ਦੇ ਕੋਲ ਅੱਜ ਇੱਕ ਮੰਦਰ ਦੇ ਵਿੱਚ ਚੋਰੀ ਹੋਈ ਸੀ, ਜਿਸ 'ਚੋਂ ਸਾਰੇ ਜਾਣੇ ਲੋਕਾਂ ਨੂੰ ਫੜ ਲਿਆ ਗਿਆ ਤੇ ਜਿਨ੍ਹਾਂ ਚੋਰੀ ਕੀਤੀ ਸੀ ਤੇ ਉਹਦੇ ਵਿੱਚ ਤੁਹਾਡਾ ਪੁੱਤਰ ਵੀ ਹੈ। ਰਾਜਾ ਅੱਜ ਉਹਨਾਂ ਨੂੰ ਸਜ਼ਾ ਸੁਣਾਏਗਾ। ਇੰਨਾ ਕਹਿ ਕੇ ਉਹ ਮੰਤਰੀ ਚਲਾ ਗਿਆ। ਹੁਣ ਇਹ ਗੱਲ ਜਦੋਂ ਪੰਡਤ ਦੀ ਪਤਨੀ ਨੂੰ ਪਤਾ ਚੱਲੀ ਤਾਂ ਉਹ ਕਹਿਣ ਲੱਗੀ ਕਿ ਤੁਸੀਂ ਰਾਜੇ ਦੇ ਮਹਿਲ 'ਚ ਰੋਜ਼ ਜਾਂਦੇ ਹੋ, ਹਰ ਕੰਮ ਤੁਹਾਡੇ ਤੋਂ ਪੁੱਛ ਕੇ ਕਰਦਾ ਹੈ। ਤੁਸੀਂ ਕਹਿ ਸਕਦੇ ਹੋ ਕਿ ਮੇਰਾ ਪੁੱਤਰ ਹਜੇ ਛੋਟਾ ਹੈ, ਉਸ ਨੂੰ ਮਾਫ ਕਰ ਦਿੱਤਾ ਜਾਵੇ ਤੇ ਮਾਫ ਕਰਕੇ ਤੇ ਉਸ ਨੂੰ ਘਰ ਲੈ ਆਵੋ। ਉਹਨੇ ਕਿਹਾ ਕਿ ਮੈਂ ਨਹੀਂ ਕਰ ਸਕਦਾ, ਜਦੋਂ ਉਹਨੇ ਗਲਤੀ ਕੀਤੀ ਹੈ ਤੇ ਉਹਦੀ ਸਜ਼ਾ ਉਹਨੂੰ ਜ਼ਰੂਰ ਮਿਲੇਗੀ। ਪਤਨੀ ਨੇ ਕਿਹਾ ਕਿ ਜੇ ਤੁਸੀਂ ਉਹਨੂੰ ਸਜ਼ਾ ਦਵਾਈ ਤੇ ਸ਼ਾਮ ਨੂੰ ਘਰ ਆ ਕੇ ਤੁਸੀਂ ਮੇਰਾ ਮੂੰਹ ਨਹੀਂ ਵੇਖ ਸਕੋਗੇ। ਇੰਨਾ ਕਹਿ ਕੇ ਉਹ ਜੋੜੀ ਇੰਨਾ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ। ਉਹ ਵਿਚਾਰਾ ਬੂਹੇ ਤੋਂ ਬਾਹਰ ਆ ਗਿਆ ਤੇ ਹੁਣ ਰਾਜੇ ਦੇ ਮਹਿਲ ਵੱਲ ਤੁਰਨ ਲੱਗਾ। ਤੁਰਦੇ ਤੁਰਦੇ ਕਹਿੰਦੇ ਉਹ ਰਾਜੇ ਦੇ ਮਹਿਲ ਪਹੁੰਚ ਗਿਆ। ਜਦੋਂ ਰਾਜੇ ਦੇ ਮਹਿਲ ਪਹੁੰਚਿਆ ਤੇ ਰਾਜੇ ਨੇ ਉਹਨੂੰ ਕਿਹਾ ਕਿ ਦੇਖ ਪੰਡਤ, ਤੂੰ ਕਿੰਨਾ ਗਿਆਨਵਾਨ ਸੂਝਵਾਨ, ਹਰ ਕੋਈ ਤੇਰੇ ਤੋਂ ਕੰਮ ਪੁੱਛ ਕੇ ਕਰਦਾ, ਹਰ ਕੋਈ ਤੇਰੇ ਤੋਂ ਸਿੱਖਿਆ ਲੈ ਕੇ ਅੱਗੇ ਵਧਦਾ, ਪਰ ਤੇਰਾ ਪੁੱਤਰ ਕਹਿੰਦੇ ਇਹ ਮਾੜੇ ਕੰਮਾਂ ਦੇ ਵਿੱਚ ਹੋਇਆ ਪਿਆ ਹੈ। ਉਹਨੇ ਕਿਹਾ, ਰਾਜਨ, ਮੇਰਾ ਪੁੱਤਰ ਹਜੇ ਬਾਲਪਣ ਵਿੱਚ ਹੈ, ਤੁਸੀਂ ਇਸ ਨੂੰ ਮਾਫ ਕਰ ਦਿਓ। ਰਾਜੇ ਨੇ ਕਿਹਾ, ਮਾਫ ਜ਼ਰੂਰ ਕਰ ਦੇਵਾਂਗਾ, ਪਰ ਤੂੰ ਭਰੀ ਸਭਾ 'ਚ ਮੇਰੇ ਤੋਂ ਮਾਫੀ ਮੰਗੇਗਾ ਤਾਂ ਕਰਕੇ ਮੈਂ ਤੈਨੂੰ ਮਾਫ ਕਰਾਂਗਾ। ਹੁਣ ਵਿਚਾਰਾ ਕਿ ਪਤਨੀ ਕੁਝ ਕਰ ਨਾ ਲਵੇ, ਇਸ ਕਰਕੇ ਭਰੀ ਸਭਾ 'ਚ ਮਾਫੀ ਮੰਗ ਤੇ ਪੁੱਤਰ ਨੂੰ ਨਾਲ ਲੈ ਕੇ ਚਲਾ ਗਿਆ। ਜਿੱਥੇ ਹਰ ਸਮੇਂ ਉਹਦਾ ਇੱਜ਼ਤ ਮਾਣ ਹੁੰਦਾ ਸੀ, ਹੁਣ ਹਰ ਕੋਈ ਉਹਨੂੰ ਕਹਿਣ ਲੱਗਾ, ਇਹਦਾ ਪੁੱਤਰ ਤਾਂ ਚੋਰ ਹੈ। ਕਹਿੰਦੇ ਜਿੱਥੇ ਉਹਨੇ ਖੜੇ ਹੋਇਆ ਕਰਨਾ, ਜਦੋਂ ਚਲੇ ਜਾਇਆ ਕਰਨਾ ਤੇ ਲੋਕਾਂ ਨੇ ਕਿਹਾ ਕਰਨਾ ਕਿ ਇਹਦਾ ਪੁੱਤਰ ਚੋਰ ਹੈ। ਕਹਿੰਦੇ ਇਹ ਗੱਲਾਂ ਉਸ ਨੂੰ ਬੜੀਆਂ ਪਰੇਸ਼ਾਨ ਕਰਨ ਲੱਗੀਆਂ। ਹੌਲੀ ਹੌਲੀ ਕਹਿੰਦੇ ਕਿ ਸੁੱਕਣ ਲੱਗ ਗਿਆ। ਕਹਿੰਦੇ ਜਿਵੇਂ ਮੰਜੀ ਦੇ ਨਾਲ ਲੱਗ ਗਿਆ ਹੋਵੇ। ਕਹਿੰਦੇ ਹਨ ਕਿ ਚਿੰਤਾ ਚਿਤਾ ਦਾ ਘਰ ਹੁੰਦੀ ਹੈ ਤੇ ਇਹੀ ਹਾਲ ਉਹਦੇ ਨਾਲ ਹੋਇਆ, ਬੜਾ ਦੁਖੀ ਰਹਿਣ ਲੱਗ ਗਿਆ। ਕਹਿੰਦੇ ਪਰ ਉਹ ਹਰ ਰੋਜ਼ ਸ਼ਾਮ ਨੂੰ ਘਰ ਤੋਂ ਆ ਕੇ ਦੋ ਵਰਕੇ ਲਿਖਿਆ ਕਰਦਾ ਸੀ। ਉਹ ਆਪਣੇ ਆਪ ਨੂੰ ਕਹਿਣ ਲੱਗਾ ਕਿ ਜਿੰਨਾ ਚਿਰ ਇਹ ਪੋਥੀ ਮੈਂ ਪੂਰੀ ਨਹੀਂ ਕਰ ਲੈਂਦਾ, ਓਨਾ ਚਿਰ ਮੈਨੂੰ ਮੌਤ ਵੀ ਆ ਕੇ ਨਹੀਂ ਲੈ ਕੇ ਜਾ ਸਕਦੀ। ਕਹਿੰਦੇ ਹੁਣ ਜਿਵੇਂ ਹੀ ਉਹਦੀ ਜਿਹੜੀ ਪੋਥੀ ਉਹ ਪੂਰੀ ਹੋ ਗਈ ਹੋਵੇ ਤੇ ਜਿਵੇਂ ਹੀ ਜਿਹੜੇ ਸਵਾਸ ਵੀ ਖਤਮ ਹੋਣ ਵਾਲੇ ਹੋਣ ਲੱਗ ਗਏ, ਤੇ ਹੁਣ ਕਹਿੰਦੇ ਕਿ ਆਪਣੇ ਪੁੱਤਰ ਨੂੰ ਬੁਲਾਉਂਦਾ, ਕਹਿੰਦਾ, ਪੁੱਤਰ, ਮੈਂ ਜ਼ਿੰਦਗੀ ਦਾ ਜੋ ਗਿਆਨ ਸੀ ਇਹ ਅਨਮੋਲ ਪੋਥੀ ਤੇਰੇ ਹਿੱਸੇ ਲਾ ਕੇ ਰੱਖ ਦਿੱਤੀ ਹੈ ਤੇ ਇਹ ਪੋਥੀ ਨੂੰ ਹਮੇਸ਼ਾ ਸਾਂਭ ਕੇ ਰੱਖੀਂ, ਤੇਰੀ ਜ਼ਿੰਦਗੀ 'ਚ ਬੜੇ ਕੰਮ ਆਏਗੀ। ਇੰਨਾ ਕਹਿ ਕੇ ਤੇ ਹੁਣ ਆਰਾਮ ਦੇ ਨਾਲ ਜਿਵੇਂ ਲੇਟਿਆ ਤੇ ਉਹਦੇ ਸਵਾਸ ਚਲੇ ਗਏ। ਕਹਿੰਦੇ ਜਦੋਂ ਸਵਾਸ ਗਏ ਤੇ ਜੋ ਵੀ ਅੰਤਮ ਕਿਰਿਆ ਸੀ, ਜੋ ਪੈਸਾ ਟਕਾ ਘਰ ਸੀ, ਉਹ ਸਾਰਾ ਲੱਗ ਗਿਆ। ਕਹਿੰਦੇ ਹੁਣ ਉਹ ਪੁੱਤਰ ਜਿਹੜਾ ਸੀ, ਹੁਣ ਜਿਵੇਂ ਉਹਨੂੰ ਆਜ਼ਾਦੀ ਮਿਲ ਗਈ ਹੋਵੇ, ਘਰ ਦੀਆਂ ਚੀਜ਼ਾਂ ਵੇਚ ਕੇ ਕਹਿੰਦੇ ਕਿ ਹੁਣ ਉਹ ਮਾੜੇ ਕੰਮਾਂ 'ਚ ਲਾਉਣ ਲੱਗ ਗਿਆ। ਹੁਣ ਹੌਲੀ ਹੌਲੀ ਕਹਿੰਦੇ ਕਿ ਖਾ ਖਾਧਿਆਂ ਤੇ ਖੂਹ ਵੀ ਖਾਲੀ ਹੋ ਜਾਂਦੇ ਨੇ। ਹੁਣ ਕੋਈ ਘਰ ਪੈਸਾ ਟਕਾ ਨਹੀਂ ਸੀ। ਸੋਚਣ ਲੱਗਾ, ਪਿਓ ਮਰਨ ਕੰਢੇ ਸੀ, ਕੋਈ ਚਾਰ ਪੈਸੇ ਦੇ ਜਾਂਦਾ, ਆਹ ਪੋਥੀ ਦੇ ਗਿਆ, ਇਹਦਾ ਮੈਂ ਕੀ ਕਰਨਾ। ਮਾਂ ਕਹਿਣ ਲੱਗੀ, ਪੁੱਤਰ ਹੁਣ ਕਮਾਉਣ ਲੱਗ ਜਾ, ਹੁਣ ਤੇ ਘਰ ਕੋਈ ਚੀਜ਼ ਵੀ ਨਹੀਂ ਜਿਹੜੀ ਵੇਚ ਕੇ ਆਪਾਂ ਕੁਝ ਖਾ ਪੀ ਲਵਾਂਗੇ। ਹੁਣ ਸਾਰੇ ਪਾਸੇ ਕੰਮ ਲੱਭਣ ਲਈ ਜਾਂਦਾ, ਪਰ ਹਰ ਕੋਈ ਉਹਦੀ ਮਾੜੀ ਬਿਰਤੀ ਕਰਕੇ ਧੱਕੇ ਮਾਰ ਕੇ ਤੇ ਕੱਢ ਦਿੰਦਾ। ਹੁਣ ਕਿੰਨੇ ਦਿਨ ਹੋ ਗਏ ਤੇ ਖਾਧਾ ਪੀਤਾ ਨਹੀਂ ਸੀ, ਜਿਸ ਕਰਕੇ ਮਾਂ ਦੇ ਹਾਲਾਤ ਵੀ ਬੜੇ ਮਾੜੇ ਹੋ ਗਏ ਸਨ। ਨਾਲੇ ਅੰਦਰ ਹੀ ਅੰਦਰ ਸੋਚਦੀ ਕਿ ਜਦੋਂ ਮੈਂ ਚੱਲ ਵਸੀ ਤੇ ਮੇਰੇ ਪੁੱਤਰ ਦਾ ਕੀ ਹੋਵੇਗਾ। ਇਹ ਸੋਚ ਕੇ ਕਹਿੰਦੀ ਰਾਜੇ ਦੇ ਕੋਲ ਜਾਂਦੀ ਹੈ, ਆਪਣੀ ਮਦਦ ਕਰ ਦੇਵੇਗਾ, ਤੇਰੇ ਪਿਓ ਦੀ ਇੰਨੀ ਇੱਜ਼ਤ ਸੀ। ਉੱਥੇ ਰਾਜੇ ਦੇ ਦਰਬਾਰ 'ਚ ਜਾਂਦੀ ਤੇ ਰਾਜੇ ਦਾ ਦਰਬਾਰ ਖਤਮ ਹੋਇਆ ਤੇ ਰਾਜੇ ਨੂੰ ਕਹਿਣ ਲੱਗੀ, ਮੇਰਾ ਜਿਹੜਾ ਘਰ ਵਾਲਾ ਹੈ ਉਹ ਅਕਾਲ ਚਲਾਣਾ ਕਰ ਗਿਆ ਹੈ, ਤੁਸੀਂ ਸਾਡੀ ਕੁਝ ਮਦਦ ਕਰੋ।
ਰਾਜੇ ਨੇ ਜਿਵੇਂ ਕੋਈ ਪਹਿਲੀ ਖਾਰ ਹੀ ਕੱਢਣੀ ਹੋਵੇ। ਰਾਜਾ ਕਹਿੰਦਾ, ਕਾਹਦੀ ਮਦਦ ਕਰਾਂ? ਤੇਰੇ ਘਰ ਵਾਲੇ ਨੂੰ ਜਿਉਂਦੇ ਜੀ ਮੈਂ ਬੜੀ ਵਾਰ ਕਿਹਾ, ਮੇਰਾ ਸਲਾਹਕਾਰ ਬਣ ਜਾ ਤੇ ਮੇਰੇ ਹਰ ਕੰਮ 'ਚ ਮਦਦ ਕਰਿਆ ਕਰ, ਪਰ ਤੇਰੇ ਘਰ ਵਾਲੇ ਨੇ ਇਹ ਕਹਿ ਕੇ ਹਰ ਵਾਰ ਮੈਨੂੰ ਠੁਕਰਾ ਦਿੱਤਾ ਕਿ ਤੇਰਾ ਸਲਾਹਕਾਰ ਬਣ ਕੇ ਤੇਰੀ ਚਾਪਲੂਸੀ ਮੇਰੇ ਤੋਂ ਨਹੀਂ ਹੁੰਦੀ। ਕਹਿੰਦੇ ਉਹਨੇ ਮੈਨੂੰ ਠੁਕਰਾਇਆ ਸੀ। ਤੇਰਾ ਪੁੱਤਰ ਨੌਜਵਾਨ ਹੈ, ਜਾ ਉਹਨੂੰ ਕੰਮ ਧੰਦੇ ਲਾ ਤੇ ਇੱਥੋਂ ਚਲੀ ਜਾ, ਮੇਰਾ ਸਮਾਂ ਅਜਾਇਆ ਨਾ ਗਵਾ। ਜਦੋਂ ਇਹ ਗੱਲ ਕਹੀ ਤੇ ਘਰ ਆ ਗਏ। ਤੇ ਹੁਣ ਘਰ ਆ ਕੇ ਕਹਿੰਦੇ ਕਹਿੰਦੇ ਉਹ ਸੋਚਣ ਲੱਗੇ ਤੇ ਹੁਣ ਕੀ ਕੀਤਾ ਜਾਵੇ। ਪੁੱਤਰ ਨੂੰ ਕੁਝ ਨਾ ਦੱਸਿਆ ਤੇ ਕਿਹਾ, ਪੁੱਤਰ ਕੋਈ ਕੰਮ ਦਿਹਾੜੀ ਲੱਭ। ਮਾਂ ਦੇ ਹਾਲਾਤ ਖਰਾਬ ਹੁੰਦੇ ਵੇਖ ਅੱਜ ਕੰਮ ਲਈ ਜਾਂਦਾ। ਕਹਿੰਦੇ ਜਦੋਂ ਸਵੇਰ ਤੋਂ ਸ਼ਾਮ ਹੋ ਜਾਂਦੀ, ਕਿਤੋਂ ਕੰਮ ਨਹੀਂ ਮਿਲਦਾ ਤੇ ਕਹਿੰਦੇ ਕੀ ਕਰਦੇ ਨੇ ਕਿ ਇੱਕ ਰਾਹ 'ਚ ਆਉਂਦਿਆਂ ਹੁੰਦਾ, ਉੱਥੇ ਬੜਾ ਸੁੰਦਰ ਬਾਗ ਤੇ ਬਗੀਚਾ ਹੁੰਦਾ। ਸੋਚਦਾ ਇੱਥੋਂ ਫਲ ਤੋੜ ਘਰ ਲੈ ਜਾਂਦਾ ਹਾਂ, ਮਾਂ ਨੂੰ ਖਵਾ ਕੇ ਕੁਝ ਵੇਚ ਦਿਆਂਗਾ, ਫਲ ਤੇ ਦਵਾਈ ਲੈ ਜਾਵਾਂਗਾ। ਬੜੇ ਸਾਰੇ ਫਲ ਤੋੜਦਾ, ਪਰ ਹੁੰਦਾ ਕੀ ਕਿ ਮਾੜਾ ਸਮਾਂ ਜਦੋਂ ਚੱਲਦਾ ਹੋਵੇ ਸਭ ਗਲਤ ਹੀ ਹੁੰਦਾ ਹੈ। ਉਹ ਵੀ ਬਾਗ ਰਾਜੇ ਦਾ ਸੀ। ਉੱਥੇ ਇੱਕ ਸੈਨਿਕ ਆਇਆ ਤੇ ਉਹਨੂੰ ਉਸਨੇ ਫੜ ਲਿਆ, ਰਾਜੇ ਦੇ ਸਾਹਮਣੇ ਪੇਸ਼ ਕਰ ਦਿੱਤਾ ਤੇ ਰਾਜਾ ਉਹਨੂੰ ਕਹਿੰਦਾ, ਓ ਅਕਲ ਦੇ ਅੰਨ੍ਹਿਆ, ਤੇਰੇ ਪਿਓ ਦੀ ਇੰਨੀ ਇੱਜ਼ਤ ਸੀ, ਤੇਰੀ ਚੋਰੀ ਕਰਕੇ ਤਾਂ ਉਹ ਚੱਲ ਵਸਿਆ। ਤੇਰੀਆਂ ਹਜੇ ਵੀ ਅੱਖਾਂ ਨਹੀਂ ਖੁੱਲ੍ਹੀਆਂ, ਤੂੰ ਹਜੇ ਵੀ ਮਾੜੇ ਕਰਮ ਕਰਦਾ ਹੈ। ਉਹ ਕਹਿੰਦਾ, ਮੇਰੇ ਕੋਲ ਕੋਈ ਕੰਮ ਨਹੀਂ, ਜਿਸ ਕਰਕੇ ਮੈਂ ਇਹ ਧੰਦਾ ਫੜਿਆ ਹੈ। ਉਹ ਕਹਿੰਦਾ, ਮੈਨੂੰ ਹੁਣ ਤੇਰੇ ਮੂੰਹੋਂ ਕੋਈ ਸ਼ਬਦ ਨਹੀਂ ਸੁਣਨੇ ਚਾਹੀਦੇ, ਕੋਈ ਸ਼ਬਦ ਨਹੀਂ ਸੁਣਨਾ ਚਾਹੁੰਦਾ। ਜਿੰਨੀ ਛੇਤੀ ਹੋਵੇ ਮੇਰੇ ਰਾ ਮੇਰਾ ਰਾਜ ਛੱਡ ਕੇ ਚਲਾ ਜਾ। ਉਹਨੂੰ ਧੱਕੇ ਮਾਰ ਕੇ ਕੱਢ ਦਿੰਦਾ ਹੈ। ਜਦੋਂ ਘਰ ਪਹੁੰਚਦਾ ਤੇ ਮਾਂ ਨੇ ਇਹਨਾਂ ਦਿਨਾਂ ਤੋਂ ਕੁਝ ਖਾਧਾ ਪੀਤਾ ਨਹੀਂ ਸੀ, ਦਵਾਈ ਬੂਟੀ ਦੀ ਜ਼ਰੂਰਤ ਸੀ। ਉਹ ਵਿਚਾਰੀ ਅਕਾਲ ਚਲਾਣੇ ਕਰ ਗਈ। ਉਹਦੀ ਅੰਤਮ ਕਿਰਿਆ ਹੁਣ ਉਹ ਪਿਓ ਦੀ ਜਿਹੜੀ ਪੋਥੀ ਸੀ ਉਸ ਨੂੰ ਆਪਣੇ ਉਹਦੇ ਚੁੱਲ੍ਹੇ 'ਚ ਪਾ ਕੇ ਉੱਥੋਂ ਤੁਰਨ ਲੱਗਦਾ। ਹੁਣ ਤੁਰਦਾ ਤੁਰਦਾ ਇੱਕ ਸੰਘਣੇ ਜੰਗਲ 'ਚ ਪਹੁੰਚ ਜਾਂਦਾ। ਜਦੋਂ ਸੰਘਣੇ ਜੰਗਲ ਦੇ ਵਿੱਚ ਪਹੁੰਚਿਆ ਤੇ ਉੱਥੇ ਉਹ ਪੋਥੀ ਨੂੰ ਖੋਲ੍ਹ ਕੇ ਪੜ੍ਹਨ ਲੱਗਦਾ, ਪਰ ਜ਼ਿੰਦਗੀ 'ਚ ਚਾਰ ਅੱਖਰ ਪੜ੍ਹੇ ਹੁੰਦੇ ਤੇ ਕੁਝ ਸਮਝ ਆਉਂਦਾ। ਉਹਦਾ ਸਾਰੇ ਅੱਖਰ ਸਿਰਫ ਉਹ ਦਵਾਤ ਦੀ ਸਿਆਹੀ ਨਾਲ ਕਾਲੇ ਲੱਗਦੇ ਪਏ ਸਨ। ਕਹਿੰਦੇ ਕਿ ਉਹ ਪੋਥੀ ਨੂੰ ਅੱਗੇ ਪਿੱਛੇ ਫੋਲਦਾ, ਜਿਵੇਂ ਰੁੱਖਾਂ ਜਿਵੇਂ ਰੁੱਖਾਂ ਦੀ ਇੰਨੀ ਤੇਜ਼ ਹਵਾ ਸੀ, ਦੋ ਵਾਰ ਉੱਡ ਕੇ ਤੇ ਕਿਤੇ ਹੋਰ ਚਲੇ ਗਏ। ਉਹਨਾਂ ਨੂੰ ਫੜਨ ਦੀ ਬੜੀ ਕੋਸ਼ਿਸ਼ ਕਰਦਾ, ਪਰ ਉੱਡ ਜਾਂਦੇ ਨੇ ਤੇ ਛੇਤੀ ਨਾਲ ਉਹ ਪੋਥੀ ਨੂੰ ਦੁਬਾਰਾ ਉਸੇ ਬਸਤੇ 'ਚ ਪਾ ਲੈਂਦਾ ਤੇ ਉੱਥੋਂ ਫਲ ਤੋੜ ਕੇ ਖਾ ਕੇ ਆਰਾਮ ਕਰਨ ਲੱਗਦਾ। ਕਹਿੰਦੇ ਇੰਨੇ ਨੂੰ ਉਹ ਵਰਕੇ ਉੱਡਦੇ ਉੱਡਦੇ ਵਾਹਵਾ ਅੱਗੇ ਚਲੇ ਜਾਂਦੇ ਹਨ। ਉਹ ਉੱਥੇ ਨਾਲ ਦੇ ਨਗਰ ਰਾਜੇ ਦਾ ਪੁੱਤਰ ਸ਼ਿਕਾਰ ਖੇਡਣ ਆਉਂਦਾ। ਕਹਿੰਦੇ ਜਦੋਂ ਸ਼ਿਕਾਰ ਖੇਡਣ ਲਈ ਅੱਗੇ ਵਧਦਾ ਪਿਆ ਸੀ, ਉਹ ਵਰਕੇ ਇੱਕ ਵਰਕਾ ਜਿਹੜਾ ਉਹਦੇ ਮੂੰਹ ਦੇ ਉੱਤੇ ਜਾ ਕੇ ਟਕਰਾਉਂਦਾ ਹੈ। ਉਹਨੇ ਵਰਕੇ ਨੂੰ ਦੇਖਿਆ ਤੇ ਉਸ ਨੂੰ ਲੱਗਾ ਕਿ ਕੋਈ ਉੱਤੇ ਚੀਜ਼ ਲਿਖੀ ਹੈ। ਉਹਨੇ ਉਹਨੂੰ ਗੁੱਛਾ ਮੁੱਛਾ ਕਰਕੇ ਤੇ ਆਪਣੀ ਜੇਬ ਦੇ ਵਿੱਚ ਪਾ ਲਿਆ। ਅੱਗੇ ਬੜਾ ਖੂਬਸੂਰਤ ਹਿਰਨ ਦਿਸਿਆ। ਉਹ ਹਿਰਨ ਦੇ ਪਿੱਛੇ ਪਿੱਛੇ ਜਾਂਦਾ ਤੇ ਉਹ ਜੰਗਲ ਦੇ ਸੰਘਣੇ ਥਾਂ ਤੇ ਜਾ ਕੇ ਪਹੁੰਚ ਗਿਆ। ਉੱਥੇ ਖੰਡਰ ਵਰਗੀ ਕੋਈ ਥਾਂ ਬਣੀ ਹੋਈ ਸੀ। ਉੱਥੇ ਬੜੇ ਸਾਰੇ ਲੋਕ ਖੜੇ ਸਨ ਤੇ ਇੱਕ ਪੰਡਤ ਵੀ ਖੜਾ ਹੋਇਆ ਸੀ। ਕਹਿੰਦੇ ਉਹਨਾਂ ਜਦੋਂ ਕਿਹਾ ਕਿ ਹੁਣ ਆਪਾਂ ਨੂੰ ਕਿਸੇ ਮਨੁੱਖ ਦੀ ਕਹਿੰਦੇ ਇੱਥੇ ਬਲੀ ਦੇਣੀ ਹੋਵੇਗੀ, ਤਾਂ ਕਰਕੇ ਫਿਰ ਜਿਹੜਾ ਇਹ ਪਰਮਾਤਮਾ ਹੈ ਇਹ ਆਪਣੇ ਤੇ ਖੁਸ਼ ਹੋਵੇਗਾ, ਇਹ ਦੇਵ ਖੁਸ਼ ਹੋਏਗਾ। ਕਹਿੰਦੇ ਇੰਨੇ ਨੂੰ ਉਸ ਰਾਜੇ ਦੇ ਪੁੱਤਰ ਨੂੰ ਆਉਂਦੇ ਦੇਖ ਕੇ ਉਹਨਾਂ ਕਿਹਾ ਕਿ ਤੇਰੀ ਦੇਖੋ ਨੌਜਵਾਨ ਮਿਲ ਗਿਆ ਹੈ। ਉਹਨਾਂ ਹੱਥ ਪੈਰ ਬੰਨੇ ਤੇ ਉਸ ਨੂੰ ਲਿਆ ਕੇ ਤੇ ਅੱਗੇ ਬਿਠਾ ਦਿੱਤਾ। ਕਹਿੰਦੇ ਇੰਨੇ ਨੂੰ ਉਹ ਪੰਡਤ ਨੂੰ ਪੁੱਛਦਾ ਕਿ ਇਹ ਸਭ ਕੁਝ ਕੀ ਵਾਪਰਨ ਦਿਆ ਹੈ। ਉਹ ਕਹਿੰਦੇ ਕਿ ਅਸੀਂ ਆਪਣੇ ਦੇਵ ਨੂੰ ਖੁਸ਼ ਕਰਨ ਲਈ ਤੇਰੀ ਬਲੀ ਦੇਣ ਲੱਗੇ ਹਾਂ। ਹੁਣ ਉਹ ਕਹਿੰਦਾ ਕਿ ਜੇ ਮੈਂ ਦੱਸਦਾ ਕਿ ਨਾਲ ਦੇ ਰਾਜੇ ਦਾ ਪੁੱਤਰ ਫਿਰ ਤੇ ਬਲੀ ਜ਼ਰੂਰ ਦੇਣਗੇ, ਉਂਝ ਭਾਵੇਂ ਦੇਣ ਜਾਂ ਨਾ ਦੇਣ। ਉਹ ਵਿਚਾਰਾ ਚੁੱਪ ਕਰਕੇ ਬੈਠ ਗਿਆ। ਇੱਕੋ ਦਮ ਉਹਦੇ ਦਿਮਾਗ 'ਚ ਆਇਆ, ਕਹਿੰਦੇ ਕਿ ਕਿਸੇ ਦੇ ਜਾਣ ਤੋਂ ਪਹਿਲਾਂ ਹਰ ਇੱਕ ਦੀ ਅੰਤਮ ਇੱਛਾ ਪੂਰੀ ਕੀਤੀ ਜਾਂਦੀ ਹੈ, ਤੁਸੀਂ ਮੇਰੀ ਅੰਤਮ ਇੱਛਾ ਪੂਰੀ ਕਰੋਗੇ? ਉਹਨਾਂ ਕਿਹਾ ਕਿ ਭਲਾ ਭਲਿਆ ਪੁਰਖਾ, ਦੱਸ ਤੇਰੀ ਅੰਤਮ ਇੱਛਾ। ਉਹ ਕਹਿਣ ਲੱਗਾ ਕਿ ਮੇਰੀ ਜਿਹੜੀ ਜੇਬ ਹੈ ਇਹਦੇ 'ਚ ਇੱਕ ਵਰਕਾ ਹੈ ਤੇ ਉਹ ਵਰਕੇ ਉੱਤੇ ਕੀ ਲਿਖਿਆ ਹੈ ਇਹ ਪੜ੍ਹ ਕੇ ਦੱਸ ਦਿਓ, ਬਸ ਇੰਨੀ ਕੁ ਮੇਰੀ ਅੰਤਮ ਇੱਛਾ ਹੈ। ਪੰਡਤ ਕਹਿਣ ਲੱਗਾ ਕਿ ਇਹ ਤਾਂ ਕੋਈ ਵੱਡੀ ਗੱਲ ਨਹੀਂ। ਉਹਨੇ ਕੀ ਕੀਤਾ ਕਿ ਉਹ ਵਰਕਾ ਕੱਢਿਆ ਤੇ ਉਹਨੂੰ ਪੜ੍ਹਨ ਲੱਗਾ ਤੇ ਉਹ ਵਰਕੇ ਦੀ ਪਹਿਲੀ ਲਾਈਨ ਲਿਖੀ ਹੋਈ ਸੀ ਕਿ ਮਨੁੱਖ ਨਾ ਜਦੋਂ ਝੂਠ ਬੋਲ ਲੈਂਦਾ ਤੇ ਇੱਕ ਝੂਠ ਨੂੰ ਛੁਪਾਉਣ ਲਈ ਉਹ ਸੌ ਝੂਠ ਹੋਰ ਬੋਲਦਾ ਹੈ। ਭਾਵ ਕਿ ਇੱਕ ਝੂਠ ਜਦੋਂ ਆਪਾਂ ਬੋਲਦੇ ਹਾਂ ਤੇ ਉਸ ਨੂੰ ਛੁਪਾਉਣ ਦੇ ਲਈ ਸੌ ਝੂਠ ਹੋਰ ਜਨਮ ਲੈ ਲੈਂਦੇ ਹਨ। ਇਸ ਨੂੰ ਮਨੁੱਖ ਨੂੰ ਕਦੇ ਝੂਠ ਇਸ ਲਈ ਮਨੁੱਖ ਨੂੰ ਕਦੇ ਝੂਠ ਨਹੀਂ ਬੋਲਣਾ ਚਾਹੀਦਾ, ਸੱਚ ਹੀ ਹਮੇਸ਼ਾ ਬੋਲਣਾ ਚਾਹੀਦਾ ਹੈ। ਸੱਚ ਦੀ ਤਾਕਤ ਇੰਨੀ ਹੈ ਕਿ ਹਰ ਮੁਸ਼ਕਲ ਚੋਂ ਬਾਹਰ ਕੱਢ ਦਿੰਦੀ ਹੈ, ਹਰ ਮੁਸ਼ਕਲ ਚੋਂ ਬਾਹਰ ਕੱਢ ਦਿੰਦੀ ਹੈ। ਦੂਜਾ ਇਹ ਲਿਖਿਆ ਹੋਇਆ ਸੀ, ਕਦੇ ਵੀ ਕਿਸੇ ਮਨੁੱਖ ਦੀ ਜਿਹੜੀ ਜਾਨ ਨਾ ਲਵੋ। ਤੁਹਾਨੂੰ ਪਰਮਾਤਮਾ ਨੇ ਕਿਸੇ ਦੀ ਜਾਨ ਲੈਣ ਦਾ ਹੱਕ ਨਹੀਂ ਦਿੱਤਾ। ਪਰਮਾਤਮਾ ਸਵਾਸ ਬਖਸ਼ਦਾ ਹੈ ਤੇ ਪਰਮਾਤਮਾ ਹੀ ਉਸ ਦੀ ਪਰਮਾਤਮਾ ਹੀ ਉਸ ਦੀ ਜਾਨ ਖੋਹਣ ਦਾ ਹੱਕਦਾਰ ਹੈ। ਇੰਨਾ ਕਹਿ ਕੇ ਉਹਨੇ ਕਿਹਾ ਕਿ ਠੀਕ ਹੈ। ਉਹ ਰੋਣ ਲੱਗਾ। ਹੁਣ ਜਦੋਂ ਰਾਜੇ ਦਾ ਪੁੱਤਰ ਰੋਣ ਲੱਗ ਗਿਆ ਤੇ ਪੰਡਤ ਕਹਿੰਦਾ, ਇਹ ਦੋਵੇਂ ਚੀਜ਼ਾਂ ਮੇਰੇ ਤੇ ਢੁੱਕਦੀਆਂ ਨੇ। ਕਹਿੰਦਾ ਕਿ ਮੈਂ ਤੁਹਾਨੂੰ ਇੱਕ ਝੂਠ ਬੋਲਿਆ ਤੇ ਉਹ ਝੂਠ ਕਰਕੇ ਸ਼ਾਇਦ ਮੈਂ ਇੱਥੇ ਪਿਆ ਹਾਂ। ਦੂਸਰੀ ਗੱਲ, ਮੈਂ ਆਪਣੇ ਪਿਤਾ ਨੂੰ ਝੂਠ ਬੋਲ ਕੇ ਆਇਆ ਸੀ ਤੇ ਉਹਦਾ ਮੈਂ ਹਰਜਾਨਾ ਹੁਣ ਭੁਗਤਣ ਦਿਆਂ ਹਾਂ। ਦੂਜਾ, ਆਪਾਂ ਨੂੰ ਕਿਸੇ ਦੀ ਜਾਨ ਨਹੀਂ ਲੈਣੀ ਚਾਹੀਦੀ। ਮੇਰੇ ਪਿਤਾ ਜੀ ਨੇ ਮੈਨੂੰ ਰੋਜ਼ ਇਹੀ ਚੀਜ਼ ਸਮਝਾਉਂਦੇ ਸਨ, ਫਿਰ ਮੈਂ ਸਮਝ ਕੇ ਰੋਜ਼ ਸ਼ਿਕਾਰ ਖੇਡਣ ਆ ਜਾਂਦਾ। ਜਦੋਂ ਇਹ ਗੱਲ ਸੁਣੀ ਤਾਂ ਸਾਰੇ ਜਾਣੇ ਉਹ ਪੰਕਤੀਆਂ ਪੜ੍ਹ ਕੇ ਥੋੜ੍ਹੇ ਜਿਹੇ ਹੈਰਾਨ ਹੋ ਗਏ। ਕਹਿੰਦੇ ਫਿਰ ਪਰਮਾਤਮਾ ਜਦੋਂ ਕਹਿੰਦਾ ਕਿ ਕਿਸੇ ਦੀ ਜਾਨ ਲੈਣ ਦਾ ਹੱਕ ਨਹੀਂ, ਫਿਰ ਆਪਾਂ ਇਹਦੀ ਜਾਨ ਕਿਉਂ ਲੈਂਦੇ ਹਾਂ? ਜੇ ਪਰਮਾਤਮਾ ਨੇ ਵਰਖਾ ਕਰਨੀ ਹੋਵੇਗੀ ਤਾਂ ਆਪੇ ਖੁਸ਼ ਹੋ ਕੇ ਕਰ ਦੇਣਗੇ।
ਉਹਦੀ ਜਾਨ ਛੱਡ ਦਿੱਤੀ। ਉਹ ਸੋਚਣ ਲੱਗਾ ਕਿ ਜੇ ਇਹ ਵਰਕੇ ਤੇ ਦੋ ਪੰਕਤੀਆਂ ਲਿਖੀਆਂ ਨੇ, ਇਹਦੇ ਨਾਲ ਇੰਨਾ ਮੈਨੂੰ ਜੀਵਨ ਦਾਨ ਮਿਲ ਗਿਆ, ਜੇ ਇਹ ਵਰਕੇ ਦੀਆਂ ਬਾਕੀ ਚੀਜ਼ਾਂ, ਬਾਕੀ ਪੰਨੇ ਵੀ ਮੈਨੂੰ ਮਿਲ ਜਾਣ ਤੇ ਜ਼ਿੰਦਗੀ ਕਿੰਨੀ ਸੌਖੀ ਹੋ ਜਾਵੇ। ਉਹ ਘਰ ਗਿਆ ਤੇ ਜਾ ਕੇ ਪਿਤਾ ਜੀ ਨੂੰ ਉਹ ਵਰਕਾ ਦਿੱਤਾ ਤੇ ਕਹਿਣ ਲੱਗਾ, ਪਿਤਾ ਜੀ, ਤੁਸੀਂ ਮੈਨੂੰ ਰੋਜ਼ ਕਹਿੰਦੇ ਸੀ ਸ਼ਿਕਾਰ ਨਹੀਂ ਖੇਡਣਾ ਚਾਹੀਦਾ, ਮੈਂ ਨਹੀਂ ਸੀ ਮੰਨਦਾ, ਮੈਂ ਝੂਠ ਬੋਲ ਕੇ ਜਾਂਦਾ ਸੀ। ਇੱਕ ਝੂਠ ਬੋਲ ਮੈਂ ਹੋਰ ਤੁਹਾਨੂੰ ਉਹ ਝੂਠ ਛੁਪਾਉਣ ਲਈ ਸੌ ਹੋਰ ਝੂਠ ਬੋਲਦਾ ਸੀ, ਪਰ ਮੈਨੂੰ ਪਤਾ ਲੱਗ ਗਿਆ ਸੱਚ ਦੀ ਤਾਕਤ ਕਿੰਨੀ ਹੈ। ਆਪਾਂ ਨੂੰ ਕਿਸੇ ਦੇ ਜਾਨ ਲੈਣ ਦਾ ਕੋਈ ਹੱਕ ਨਹੀਂ। ਉਹਦੇ ਪਿਤਾ ਬੜੇ ਖੁਸ਼ ਹੋਏ, ਪੁੱਛਦੇ ਤੈਨੂੰ ਇਹ ਗਿਆਨ ਕਿੱਥੋਂ ਹੋਇਆ? ਉਹਨੇ ਵਰਕੇ ਸਾਹਮਣੇ ਕੱਢ ਕੇ ਤੇ ਵਿਖਾ ਦਿੱਤਾ। ਰਾਜੇ ਨੇ ਐਲਾਨ ਕੀਤਾ ਕਿ ਜਿਹੜੇ ਇਹ ਵਰਕੇ ਦੇ ਬਾਕੀ ਹਿੱਸੇ ਵੀ ਉਹ ਲੈ ਕੇ ਆਏ ਜਾਣ, ਉਹਨੂੰ ਇੱਕ ਲੱਖ ਸੋਨੇ ਦੀਆਂ ਮੋਹਰਾਂ ਦੇ ਨਾਲ ਨਵਾਜਿਆ ਜਾਵੇਗਾ। ਉਹ ਆਪਣਾ ਮਨ ਭਾਉਂਦਾ ਇਸ ਰਾਜ ਦੇ ਵਿੱਚ ਅਹੁਦਾ ਵੀ ਲੈ ਸਕਦਾ ਹੈ। ਕਹਿੰਦੇ ਜਦੋਂ ਇਹ ਗੱਲ ਹੋਈ ਤੇ ਸਾਰੇ ਜਾਣੇ ਉਹ ਵਰਕੇ ਪੋਥੀਆਂ ਲੱਭਣ ਲਈ ਆਸ-ਪਾਸ ਭੱਜਣ ਲੱਗੇ। ਕਹਿੰਦੇ ਉਧਰ ਉਹ ਜਿਹੜਾ ਪੰਡਤ ਦਾ ਪੁੱਤਰ ਸੀ, ਹੁਣ ਉਹ ਜੰਗਲ 'ਚ ਰਹਿੰਦੇ ਕਾਫੀ ਸਮਾਂ ਬੀਤ ਗਿਆ। ਹੁਣ ਤੁਰਦਾ ਤੁਰਦਾ ਉਹ ਇਸ ਰਾਜੇ ਦੇ ਪੁੱਤਰ ਦੇ ਨਗਰ ਦੇ ਵਿੱਚ ਆ ਗਿਆ। ਹਰ ਇੱਕ ਤੋਂ ਕੰਮ ਮੰਗਦਾ ਤੇ ਪਰ ਹੁਣ ਇੰਨਾ ਸਮਾਂ ਜੰਗਲ 'ਚ ਰਹਿੰਦੇ ਰਹਿੰਦੇ ਹੁਣ ਹਾਲਾਤ ਮੰਗਤਿਆਂ ਵਾਲੀ ਹੋ ਗਈ ਸੀ। ਕਹਿੰਦੇ ਹੁਣ ਉਹ ਰਾਜੇ ਦੇ ਮਹਿਲ ਦੇ ਕੋਲੋਂ ਲੰਘਿਆ ਤੇ ਜਿਹੜਾ ਰਸੋਈਆ ਸੀ ਉਹ ਪਕਵਾਨ ਬਣਾਉਂਦਾ ਸੀ। ਉਹਨੇ ਉਸ ਨੂੰ ਆਵਾਜ਼ ਲਗਾ ਕੇ ਕਿਹਾ ਕਿ ਦੋ ਪ੍ਰਸ਼ਾਦੇ ਦੇ ਦੇ। ਉਹਨੇ ਪ੍ਰਸ਼ਾਦੇ ਨਾ ਦਿੱਤੇ। ਉਹਨੇ ਕੀ ਕੀਤਾ, ਰਸੋਈਏ ਦੀ ਅੱਖ ਬਚਾ ਕੇ ਦੋ ਪ੍ਰਸ਼ਾਦੇ ਝੋਲੇ 'ਚੋਂ ਪਾ ਲਏ। ਕਹਿੰਦੇ ਜਦੋਂ ਰਸੋਈਏ ਨੇ ਇਹ ਤੱਕਿਆ ਕਿ ਕਹਿੰਦੇ ਫੜ ਕੇ ਰਾਜੇ ਦੇ ਕੋਲ ਲੈ ਗਏ। ਰਾਜੇ ਨੂੰ ਜਾ ਕੇ ਦੱਸਦਾ, ਰਾਜਾ ਇਹ ਸ਼ਾਹੀ ਜਿਹੜਾ ਰਸੋਈ ਦੇ ਵਿੱਚੋਂ ਪ੍ਰਸ਼ਾਦੇ ਚੋਰੀ ਕਰਦਾ ਫੜਿਆ ਗਿਆ। ਰਾਜੇ ਨੇ ਕਿਹਾ ਕਿ ਤੂੰ ਨੌਜਵਾਨ ਹੈ, ਤੂੰ ਚੋਰੀ ਕਿਉਂ ਕਰਦਾ? ਤੈਨੂੰ ਸਾਡੇ ਰਾਜ 'ਚ ਚੋਰੀ ਦੀ ਸਜ਼ਾ ਪਤਾ ਹੈ। ਰਾਜੇ ਨੇ ਕਿਹਾ, ਦੇਖੋ ਚੋਰੀ ਕੀਤੀ ਵੀ ਹੈ ਕਿ ਨਹੀਂ ਕੀਤੀ। ਉਹਦਾ ਜਿਵੇਂ ਹੀ ਥਲ ਥੈਲਾ ਉਲਟ ਕੀਤਾ ਤੇ ਉਹ ਜੋ ਜਿਹੜੇ ਵਰਕੇ ਸਨ, ਕਿਤਾਬ ਸੀ, ਉਹ ਖੁੱਲ੍ਹ ਗਈ ਤੇ ਰਾਜੇ ਨੇ ਛੇਤੀ ਨਾਲ ਚੁੱਕੀ ਤੇ ਰਾਜੇ ਦਾ ਪੁੱਤਰ ਵੀ ਹਾਜ਼ਰ ਸੀ। ਉਹਨੇ ਉਹ ਬੜੀ ਇੱਜ਼ਤ ਮਾਣ ਨਾਲ ਕਿਤਾਬ ਨੂੰ ਜਿਹੜਾ ਸਿਰ ਮੱਥੇ ਰੱਖਿਆ। ਰਾਜੇ ਦੇ ਪੁੱਤਰ ਨੇ ਕਿਹਾ ਕਿ ਇਹਨੂੰ ਇੱਕ ਬੜੇ ਸੋਹਣੇ ਥਾਂ ਤੇ ਬਿਠਾਇਆ ਜਾਵੇ, ਇੱਜ਼ਤ ਮਾਣ ਦਿੱਤਾ ਜਾਵੇ। ਉਸ ਨੂੰ ਪੁੱਛਣ ਲੱਗੇ ਕਿ ਇਹ ਕਿਤਾਬ ਤੈਨੂੰ ਕਿੱਥੋਂ ਮਿਲੀ? ਉਹ ਕਹਿਣ ਲੱਗਾ, ਜੀ ਮੇਰੇ ਪਿਤਾ ਜੀ ਨੇ ਲਿਖੀ ਸੀ ਤੇ ਉਹਨਾਂ ਮੈਨੂੰ ਦਿੱਤੀ ਸੀ। ਉਹ ਕਹਿਣ ਲੱਗੇ ਕਿ ਤਿਉਂ ਜਿਹੜਾ ਇੱਕ ਵਰਕਾ ਮਿਲਣ ਕਰਕੇ ਮੇਰੀ ਜ਼ਿੰਦਗੀ ਬਦਲ ਗਈ, ਤੇਰੇ ਕੋਲ ਸਾਰੀ ਕਿਤਾਬ ਸੀ, ਤੂੰ ਤਾਂ ਵੀ ਮੰਗਤਾ ਹੈ, ਚੋਰੀ ਕਰਦਾ ਪਿਆ। ਉਹਨੇ ਕਿਹਾ, ਜੀ ਮੈਂ ਪੜ੍ਹ ਨਹੀਂ ਸਕਦਾ, ਤਾਂ ਕਰਕੇ ਮੇਰੇ ਹਾਲਾਤ ਨਹੀਂ ਬਦਲੇ। ਜੇ ਤੁਸੀਂ ਪੜ੍ਹ ਸਕਦੇ ਹੋ ਤੇ ਇਹ ਕਿਤਾਬ ਦੇ ਪਹਿਲੇ ਪੰਨੇ ਇੱਥੇ ਲਿਖੇ ਹਨ ਤੇ ਉਸ 'ਤੇ ਲਿਖਿਆ ਹੋਇਆ ਸੀ, ਅਗਿਆਨਤਾ ਹੀ ਮਨੁੱਖ ਦਾ ਸਭ ਤੋਂ ਵੱਡਾ ਜੀਵਨ ਦਾ ਕਹਿ ਲਓ ਕਿ ਗਰੀਬੀ ਦਾ ਕਾਰਨ ਹੈ। ਮਨੁੱਖ ਦਾ ਸਭ ਤੋਂ ਵੱਡਾ ਦੁੱਖ ਦਾ ਕਾਰਨ ਹੈ। ਉਹ ਉੱਠ ਕੇ ਮੰਗਤਾ ਰੋਣ ਲੱਗ ਗਿਆ। ਪੰਡਤ ਦਾ ਪੁੱਤਰ ਕਹਿਣ ਲੱਗਾ, ਇਹ ਤਾਂ ਸੱਚ ਹੀ ਲਿਖਿਆ ਹੈ। ਮੇਰੇ ਮਾਤਾ ਪਿਤਾ ਨੇ ਪੜ੍ਹਨ ਲਈ ਮੈਨੂੰ ਕਿਹਾ, ਮੈਂ ਨਾ ਪੜ੍ਹਿਆ ਤੇ ਮੇਰੀ ਅਗਿਆਨਤਾ ਹੀ ਮੇਰਾ ਸਭ ਤੋਂ ਵੱਡਾ ਦੁੱਖ ਤੇ ਗਰੀਬੀ ਦਾ ਕਾਰਨ ਬਣ ਗਿਆ। ਜੇ ਕਿਤੇ ਪੜ੍ਹਿਆ ਹੁੰਦਾ ਤਾਂ ਅੱਜ ਮੈਨੂੰ ਦਰ-ਦਰ ਭਟਕਣਾ ਨਾ ਪੈਂਦਾ। ਰਾਜੇ ਨੇ ਕਿਹਾ ਕਿ ਤੈਨੂੰ ਇਹ ਕਿਤਾਬ ਦੇ ਬਦਲੇ ਮੈਂ ਇੱਕ ਲੱਖ ਸੋਨੇ ਦੀਆਂ ਮੋਹਰਾਂ ਦਾ ਐਲਾਨ ਕੀਤਾ ਤੇ ਨਾਲੇ ਮਨ ਭਾਉਂਦਾ ਅਹੁਦਾ। ਉਹਨੇ ਕਿਹਾ ਕਿ ਮਨ ਭਾਉਂਦਾ ਅਹੁਦਾ ਨਹੀਂ ਚਾਹੀਦਾ, ਮੈਂ ਆਪਣੇ ਆਪ ਨੂੰ ਇਸ ਕਾਬਲ ਨਹੀਂ ਸਮਝਦਾ, ਪਰ ਹਾਂ ਇੱਕ ਲੱਖ ਮੋਹਰਾਂ ਇਸੇ ਬਦਲੇ ਜ਼ਰੂਰ ਲੈਣਾ ਚਾਹਾਂਗਾ। ਰਾਜੇ ਨੇ ਉਹਨੂੰ ਇੱਕ ਲੱਖ ਮੋਹਰਾਂ ਦਿੱਤੀਆਂ ਤੇ ਉਹਨੇ ਉਸੇ ਨਗਰ 'ਚ ਇੱਕ ਘਰ ਬਣਾਇਆ। ਉਸਦੇ ਪੜ੍ਹਨ ਦੇ ਲਈ ਬੱਚਿਆਂ ਦੇ ਇੱਕ ਵਿਦਿਆਲਾ ਖੋਲ੍ਹ ਦਿੱਤਾ ਤੇ ਉੱਥੇ ਆਪ ਵੀ ਵਿੱਦਿਆ ਗ੍ਰਹਿਣ ਕਰਨ ਲੱਗਾ। ਹੌਲੀ ਹੌਲੀ ਹੁਣ ਇਸ ਕਾਬਲ ਬਣ ਗਿਆ ਕਿ ਆਪਣੇ ਪਿਤਾ ਦੀ ਪੋਥੀ ਨੂੰ ਵੀ ਪੜ੍ਹ ਸਕਦਾ ਸੀ ਤੇ ਹੋਰਾਂ ਨੂੰ ਵੀ ਕਾਬਲ ਬਣਾ ਸਕਦਾ ਸੀ। ਹੁਣ ਇੱਥੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਮਨੁੱਖ ਜਦੋਂ ਆਪਣੀਆਂ ਬੁਰਾਈਆਂ ਨੂੰ ਆਪਣੇ ਉੱਤੇ ਹਾਵੀ ਹੋਣ ਦਿੰਦਾ ਤਾਂ ਮਨੁੱਖ ਮਾੜਾ ਹੋ ਜਾਂਦਾ ਹੈ ਤੇ ਉਹਦਾ ਸਮਾਂ ਵੀ ਮਾੜਾ ਹੋ ਜਾਂਦਾ ਹੈ। ਦੁੱਖ ਤੇ ਗਰੀਬੀ ਉਹਦੇ ਘਰ ਆਪ ਆ ਕੇ ਵੜ ਜਾਂਦੀ ਹੈ। ਪਰ ਜਦੋਂ ਮਨੁੱਖ ਕੁਝ ਚੰਗਾ ਕਰਦਾ, ਚੰਗਾ ਸਿੱਖਦਾ, ਦੁੱਖ ਤੇ ਗਰੀਬੀ ਤੇ ਮਾੜੇ ਦਿਨ ਉਹਦੇ ਘਰੋਂ ਕੋਹਾਂ ਦੂਰ ਹੋ ਜਾਂਦੇ ਹਨ। ਹੁਣ ਆਪਾਂ ਕਰਨਾ ਹੈ ਕਿ ਆਪਾਂ ਮਾੜੇ ਦਿਨਾਂ 'ਚ ਆਪਾਂ ਗੁਜ਼ਾਰਨਾ ਗੁਜ਼ਾਰਾ ਕਰਨਾ ਜਾਂ ਚੰਗੇ ਦਿਨਾਂ, ਜਿਵੇਂ ਆਪਾਂ ਵਿਚਾਰ, ਕੰਮ ਤੇ ਮਨ ਹੋਵੇਗਾ ਤੇ ਉਵੇਂ ਹੀ ਆਪਾਂ ਬਣਾਂਗੇ। ਇਸ ਲਈ ਹਮੇਸ਼ਾ ਚੰਗਾ ਕਰੋ, ਚੰਗਾ ਸੋਚੋ, ਤੁਹਾਡੇ ਨਾਲ ਸਭ ਕੁਝ ਚੰਗਾ ਹੀ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।